ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਅਕਸਰ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਸਰਕਾਰਾਂ ਦੇ ਉੱਤੇ ਦੋਸ਼ ਮੜ੍ਹ ਦਿੰਦੇ ਹਾਂ। ਕਦੀ ਕਹਿ ਦਿੰਦੇ ਹਾਂ ਕਿ ਅਕਾਲੀ ਸਰਕਾਰ ਨੇ ਆਹ ਨਹੀਂ ਕੀਤਾ, ਕਦੀ ਕਹਿ ਦਿੰਦੇ ਹਾਂ ਕਿ ਕਾਂਗਰਸ ਸਰਕਾਰ ਨੇ ਆਹ ਨਹੀਂ ਕੀਤਾ, ਪਰ ਅਸੀਂ ਆਪ ਕੀ ਕਰਦੇ ਹਾਂ? ਕੁਝ ਅਜਿਹੇ ਹੀ ਸਵਾਲ ਇੱਕ ਵੀਰ ਨੇ ਚੱਕੇ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਕੋਈ ਆਪਣੇ ਘਰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਗਲੀਆਂ ਬਹੁਤ ਖਰਾਬ ਸੀ ਤੇ ਉਸਨੇ ਵੀਡੀਓ ਬਣਾ ਕੇ ਸ਼ੂਟ ਕਰਕੇ ਅਪਲੋਡ ਕੀਤੀ ਤੇ ਦੱਸਿਆ ਕਿ ਕਿੰਨਾ ਮਾੜਾ ਹਾਲ ਹੈ ਉਹਨਾਂ ਦੇ ਪਿੰਡ ਦਾ। ਪਰ ਉਸ ਦੀ ਰਿਪਲਾਈ ਇੱਕ ਸਿੰਘ ਨੇ ਦਿੱਤੀ। ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੰਗਤ ਜੀ, ਚੜ੍ਹਦੀ ਕਲਾ ਜੋ ਸਾਰੇ। ਆਪਾਂ ਗੱਲ ਕਰਨ ਲੱਗੇ ਅੱਜ ਹਲਕਾ ਧਰਮਕੋਟ ਦੀ। ਧਰਮਕੋਟ ਹਲਕੇ ਦੇ ਪਿੰਡ ਮਸੀਤਾ ਪਿੰਡ ਆ, ਮਸੀਤਾ ਪਿੰਡ। ਮਸੀਤਾ ਪਿੰਡ ਦੇ ਕੁਝ ਵੀਰ ਕੱਲ੍ਹ ਪਰਸੋਂ ਗੁਰੂ ਸਾਹਿਬ ਦਾ ਸਰੂਪ ਲੈ ਕੇ ਆ ਰਹੇ ਸੀ, ਆਪਣੇ ਘਰ ਲੈ ਕੇ ਜਾਣਾ ਹੋਣਾ, ਠੀਕ ਹੈ ਜੀ। ਤੇ ਉਹ ਲੈ ਕੇ ਜਿੱਧਰ ਦੀ ਆ ਰਹੇ ਸੀ, ਉਹ ਸਭ ਨੂੰ ਵੀਡੀਓ ਬਣਾ ਕੇ ਦਿਖਾ ਰਹੇ ਸੀ ਵੀ ਗਲੀਆਂ ਦਾ ਬੁਰਾ ਹਾਲ ਆ, ਨਾਲੀਆਂ ਦਾ ਬੁਰਾ ਹਾਲ ਆ, ਕਿੰਨੀ ਗੰਦਗੀ ਵਿੱਚੋਂ ਲੈ ਕੇ ਲੰਘ ਰਹੇ ਸੀ। ਤੇ ਉੱਪਰ ਦੀ ਸਰਕਾਰ ਨੂੰ ਉਹ ਤਾਨੇ ਮਿਹਣੇ ਦੇ ਰਹੇ ਨੇ। ਇਹਦੇ ਵਿੱਚ ਸਰਕਾਰ ਦਾ ਕੀ ਦੋਸ਼ ਹੈ? ਸਰਕਾਰ ਨੂੰ ਤੁਸੀਂ ਵੋਟਾਂ ਪਾਉਂਦੇ ਹੋ, ਉਹ ਦੇਖਿਆ ਕਰੋ ਵੀ ਅਸੀਂ ਕਰਦੇ ਕੀ ਆ। ਤੁਹਾਨੂੰ ਕਹਿੰਦਾ ਕੋਈ ਅਕਾਲੀਆਂ ਕਾਂਗਰਸੀਆਂ ਨੂੰ ਵੋਟਾਂ ਪਾਓ? ਉੱਪਰ ਤੁਸੀਂ ਲਿਖਿਆ ਅਕਾਲੀ ਕਾਂਗਰਸੀਆਂ ਤੋਂ 70 ਸਾਲਾਂ ਦੇ ਵਿੱਚ ਇੱਕ ਗਲੀਆਂ ਨਹੀਂ ਬਣੀਆਂ। ਹੁਣ ਦੱਸੋ ਤੁਸੀਂ, ਉਹਨਾਂ ਤੋਂ ਗਲੀਆਂ ਬਣੀਆਂ ਨਹੀਂ, ਤੁਸੀਂ ਜੋ ਕਰ ਰਹੇ ਹੋ ਤੁਸੀਂ ਸਹੀ ਕਰ ਰਹੇ ਸੀ? ਤੁਸੀਂ ਅਕਲ ਨੂੰ ਹੱਥ ਮਾਰ ਲਓ। ਤੁਸੀਂ ਗੁਰੂ ਸਾਹਿਬ ਦਾ, ਤੁਹਾਨੂੰ ਗੁਰੂ ਸਾਹਿਬ ਦਾ ਸਰੂਪ ਤੁਸੀਂ ਘਰੇ ਲੈ ਕੇ ਆਉਣਾ, ਕੀ ਗੱਲ ਤੁਹਾਡੇ ਘਰੇ ਆਸੇ-ਪਾਸੇ ਕਿਸੇ ਕੋਲੇ ਗੱਡੀ ਨਹੀਂ ਹੈ? ਕਿਸੇ ਗੁਆਂਢੀ ਕੋਲੇ ਗੱਡੀ ਨਹੀਂ? ਜਦੋਂ ਕਿਤੇ ਸਹੁਰਿਆਂ ਨੂੰ ਜਾਣਾ ਹੋਵੇ ਜਾਂ ਕਿਤੇ ਹੋਰ ਜਾਣਾ ਹੋਵੇ, ਪਤਾ ਨਹੀਂ ਕਿਹਦੀ ਕਿਹਦੀ ਗੱਡੀਆਂ ਮੰਗ ਲੈਂਦੇ ਹੋ। ਜਿਹਨੂੰ ਤੁਸੀਂ ਨਹੀਂ ਵੀ ਬੁਲਾਉਣਾ ਚਾਹੁੰਦੇ ਪਿੰਡ ਦੇ ਵਿੱਚ, ਉਹਦੀ ਵੀ ਗੱਡੀ ਮੰਗਣ ਜਾਂਦੇ ਹੋ ਤੁਸੀਂ ਵੀ ਅਸੀਂ ਸਹੁਰਿਆਂ ਨੂੰ ਜਾਣਾ ਵੀਰ, ਸਾਨੂੰ ਗੱਡੀ ਦੇ ਦੇ। ਕੀ ਗੱਲ, ਗੁਰੂ ਸਾਹਿਬ ਦਾ ਸਤਿਕਾਰ ਤੁਹਾਡੇ ਦਿਲ 'ਚ ਹੈ ਹੀ ਨਹੀਂ? ਗੁਰੂ ਸਾਹਿਬ ਲਈ ਤੁਹਾਡੇ ਲਈ ਸਤਿਕਾਰ ਨਹੀਂ ਹੈਗਾ? ਗੁਰੂ ਸਾਹਿਬ ਲਈ ਤੁਹਾਡੇ ਗੱਡੀ ਨਹੀਂ ਕਿਤੋਂ ਲੈ ਹੋ ਰਹੀ, ਤੁਹਾਨੂੰ ਗੁਆਂਢੀ ਤੋਂ ਵੀ ਨਹੀਂ ਮੰਗ ਹੋ ਰਹੀ। ਕਿਸੇ ਗੁਆਂਢ 'ਚ ਕਹੋ ਤਾਂ ਸਹੀ ਅਸੀਂ ਗੁਰੂ ਸਾਹਿਬ ਘਰੇ ਲੈ ਕੇ ਆਉਣਾ, ਸਾਨੂੰ ਗੱਡੀ ਚਾਹੀਦੀ ਹੈ। ਜੇ ਅਗਲਾ ਧੋ ਕੇ ਤੁਹਾਡੇ ਦਰਾਂ 'ਚ ਨਾ ਖੜਾਵੇ।
ਲੈ ਕੇ ਤੁਸੀਂ ਘਰੇ ਗੁਰੂ ਸਾਹਿਬ ਦਾ ਸਰੂਪ ਆਉਣਾ, ਕਰਦੇ ਤੁਸੀਂ ਰਾਜਨੀਤੀਆਂ। ਵੋਟਾਂ ਪਾਉਣ ਲੱਗੇ ਸੋਚਿਆ ਕਰੋ ਅਸੀਂ ਕਿਹਨੂੰ ਵੋਟਾਂ ਪਾਉਣੀਆਂ ਨੇ। ਵੋਟਾਂ ਪਾਉਣ ਲੱਗੇ ਤਾਂ ਸ਼ਰਮ ਨਹੀਂ ਤੁਹਾਨੂੰ। ਇੱਕ ਅਗਲਾ ਦਾਰੂ ਦੀ ਬੋਤਲ ਦੇ ਦਿੰਦਾ, ਵੋਟ ਜਾ ਕੇ ਪਾ ਜਾਂਦੇ ਹੋ। ਉਦੋਂ ਪੁੱਛਿਆ ਕਰੋ ਭਾਈ ਗਲੀਆਂ ਬਣਾਉਂਗੇ, ਨਾਲੀਆਂ ਬਣਾਉਂਗੇ, ਪਿੰਡ ਚੋਂ ਗੰਦਗੀ ਕੱਢੋਗੇ, ਉਦੋਂ ਪੁੱਛਿਆ ਕਰੋ। ਉਹ ਤਾਂ ਤੁਹਾਨੂੰ ਬਸ ਹੁੰਦਾ ਵੀ ਦਾਰੂ ਮਿਲ ਜਾਵੇ ਜਾਂ 5-400 ਰੁਪਈਆ ਮਿਲ ਜਾਵੇ, ਵੋਟ ਜਾ ਕੇ ਵੋਟ ਅਗਲੇ ਨੂੰ ਕੀ ਪਾਉਣੀ ਆ, ਕਾਰਡ ਫੜਾ ਦਿੰਦੇ ਸ਼ਨਾਖਤੀ ਕਾਰਡ, ਆ ਲਓ ਭਾਈ ਪਾ ਲਿਓ। ਉੱਪਰ ਦੀ ਤੁਸੀਂ ਦਿਖਾਉਂਦੇ ਹੋ ਗਲੀਆਂ। ਸਰਕਾਰ ਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ ਹੈਗਾ। ਗੁਰੂ ਸਾਹਿਬ ਸਾਡਾ ਆ, ਅਸੀਂ ਸਤਿਕਾਰ ਕਰਨਾ। ਜਦੋਂ ਅਸੀਂ ਕਿਤੇ ਜਾਣ ਦੀ ਖਾਤਰ ਗੱਡੀਆਂ ਯਾਰਾਂ ਦੋਸਤਾਂ ਦੀ ਮੰਗ ਲੈਂਦੇ ਜਾਂ ਪਿੰਡ ਚੋਂ ਕਿਸੇ ਦੀ ਗੱਡੀ ਮੰਗ ਲੈਂਦੇ ਆ, ਕੀ ਗੱਲ ਗੁਰੂ ਸਾਹਿਬ ਦਾ ਸਰੂਪ ਲੈ ਕੇ ਉਹਨੂੰ ਗੱਡੀ ਨਹੀਂ ਮਿਲੀ ਤੁਹਾਨੂੰ ਕਿਤੋਂ? ਕੋਈ ਸ਼ਰਮ ਨੂੰ ਹੱਥ ਮਾਰ ਲਿਆ ਕਰੋ। ਸਰਕਾਰ ਨੂੰ ਵਿਰੋਧ ਕਰਨ ਦੇ ਹੋਰ ਬਹੁਤ ਤਰੀਕੇ ਨੇ ਸਰਕਾਰ ਲਈ, ਵੀ ਸਾਡੇ ਪਿੰਡ 'ਚ ਕੰਮ ਨਹੀਂ ਕੀਤਾ, ਵਿਕਾਸ ਨਹੀਂ ਕੀਤਾ। ਮਹਾਰਾਜ ਨੂੰ ਲੈ ਕੇ ਆ ਰਹੇ ਹੋ ਤੁਸੀਂ, ਉੱਥੇ ਲੈ ਕੇ ਤੁਸੀਂ ਖੜ੍ਹ ਕੇ ਵੀਡੀਓ ਬਣਾਉਣ ਲੱਗੇ ਹੋਏ ਹੋ। ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਡੇ ਜੂਤ ਲਾ ਕੇ ਤੁਹਾਡੇ ਫੇਰਿਆ ਵੀ ਚੰਗੀ ਤਰ੍ਹਾਂ ਟਿਕਾ ਕੇ ਤੁਹਾਨੂੰ ਫਿਰ ਅਗਲਾ ਵੀ ਟਿਕਾਣੇ ਤੁਹਾਡੀ। ਪੰਜ ਜਣੇ ਖੜੇ ਹੋ ਬੂਝੜ, ਤੁਹਾਨੂੰ ਇੰਨਾ ਨਹੀਂ ਪਤਾ ਕਿਸੇ ਤੋਂ ਗੱਡੀ ਨਹੀਂ ਮੰਗੀ ਤੋਂ ਮਿਲੀ ਤੁਹਾਨੂੰ ਗੱਡੀ ਮੰਗਵੀਂ। ਤੁਹਾਨੂੰ ਅਸਲ ਵਿੱਚ ਤੁਹਾਨੂੰ ਲੋਕਾਂ ਨੂੰ ਜੁੱਤੀਆਂ ਦੀ ਕਮੀ ਆ। ਤੁਹਾਡੇ ਲੋਕਾਂ ਦੇ ਜਦੋਂ ਛਿੱਤਰ ਪੈਣੇ ਆ ਫੇਰ ਤੁਹਾਨੂੰ ਅਕਲ ਆਉਣੀ ਆ ਵੀ ਗੁਰੂ ਸਾਹਿਬ ਨੂੰ ਕਿਵੇਂ ਘਰੇ ਲੈ ਕੇ ਆਈਦਾ। ਹੁਣ ਜਨਾਨੀ ਕਹਦੇ ਵੀ ਆਪਾਂ ਪੇਕਿਆਂ ਨੂੰ ਜਾਣਾ, ਚਾਰ ਪਿੰਡ ਜਾ ਕੇ ਮੰਗ ਕੇ ਸਾਈਕਲ ਤੇ ਜਾ ਕੇ ਚਾਰ ਪਿੰਡ ਛੱਡ ਕੇ ਕਿਤੇ ਖੜਾ ਹੋਊਗਾ ਨਾ ਕਿਸੇ ਯਾਰ ਦੋਸਤ ਦੇ ਘਰੇ ਗੱਡੀ, ਚਾਰ ਪਿੰਡ ਸਾਈਕਲ ਤੇ ਜਾ ਕੇ ਉੱਥੋਂ ਕਾਰ ਲੈ ਕੇ ਚੱਕ ਕੇ ਲੈ ਕੇ ਆਉਂਗੇ। ਪਤਾ ਵੀ ਜਨਾਨੀ ਨੇ ਪੇਕਿਆਂ ਨੂੰ ਕਹਿਤਾ। ਕੋਈ ਅਕਲ ਨੂੰ ਹੱਥ ਮਾਰਿਆ ਕਰੋ। ਰਜਤ ਸ਼ਰਮਾ ਜੀ, ਹੋਇਆ ਤਾਂ ਕੁਛ ਨਹੀਂ। ਇੱਕ ਪਿੰਡ ਦੇ ਵਿੱਚ ਹੈਗੇ ਸੀ 4-5 ਬੇਵਕੂਫ ਇਨਸਾਨ, ਗੁਰੂ ਸਾਹਿਬ ਦਾ ਸਰੂਪ ਲੈ ਕੇ ਆ ਰਹੇ ਸੀ। ਉਹ ਨਾਲੀ ਦੇ ਕੋਲੇ ਖੜ੍ਹ ਕੇ, ਗਲੀਆਂ ਗੰਦੀਆਂ ਸੀਗੀਆਂ, ਰੋਡ ਤੇ ਪਾਣੀ ਖੜਾ ਸੀ। ਉਹ ਪਾਣੀ ਖੜਾ ਕਰਕੇ ਉੱਥੇ ਵੀਡੀਓ ਬਣਾ ਕੇ ਪਾ ਰਹੇ ਨੇ ਵੀ ਆਹ ਸਰਕਾਰ ਦੇ ਹਾਲ ਦੇਖ ਲਓ। ਵੀ ਤੁਸੀਂ ਵਿਰੋਧ ਉੱਦਾਂ ਕਰ ਲਓ, ਗੁਰੂ ਸਾਹਿਬ ਦਾ ਸਰੂਪ ਤੁਸੀਂ ਵਿਚਾਲੇ ਜ਼ਰੂਰ ਖੜਾਉਣਾ। ਗੁਰੂ ਸਾਹਿਬ ਦਾ ਸਰੂਪ ਉੱਥੇ ਖੜਾ ਕੇ ਉੱਪਰ ਵੀਡੀਓ ਬਣਾ ਰਹੇ ਨੇ। ਗੁਰੂ ਸਾਹਿਬ ਨੂੰ ਰਾਜਨੀਤੀ 'ਚ ਕਾਹਨੂੰ ਪਾੜਦੇ ਹੋ? ਜਦੋਂ MLA ਆਉਂਦਾ ਜੁੱਤੀਆਂ ਮਾਰੋ ਤੇ ਲਾ ਲਓ ਜੁੱਤੀ। ਗੁਰੂ ਸਾਹਿਬ ਦਾ ਸਤਿਕਾਰ ਕਰਨਾ ਸਿੱਖ ਲਓ। ਧਰਮਕੋਟ ਹਲਕੇ ਦਾ ਪਿੰਡ ਸੀ ਮਸੀਤਾ ਪਿੰਡ, 7-8 ਸੀਗੇ ਬੂਝੜ ਜਿਹੇ, ਤੇ ਨੇੜੇ ਤੇੜੇ ਵਾਲਿਆਂ ਨੇ ਕਿਸੇ ਤੋਂ ਜੁੱਤੀ ਨਹੀਂ ਫਿਰੀ ਹੁਣ ਉਹਨਾਂ ਦੇ। ਕੋਈ ਨੇੜੇ ਤੇੜੇ ਦੇ ਵੀਰ ਹੋਣ ਉੱਥੇ ਫੇਰ ਉਹਨਾਂ ਦੇ ਜੁੱਤੀਆਂ ਵੀ ਗੁਰੂ ਸਾਹਿਬ ਸਰੂਪ ਤੁਸੀਂ ਇੱਥੇ ਹੀ ਲੈ ਕੇ ਲੰਘਣਾ। ਉਹਨਾਂ ਨੂੰ ਪੁੱਛਣ ਵਾਲਾ ਵੀ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆਉਂਦਾ, ਤੁਸੀਂ ਉਹਦੇ ਵਿੱਚ ਦੀ ਕੱਢ ਕੇ ਲੈ ਕੇ ਆਉਂਦੇ ਹੋ। ਉਹ ਤਾਂ ਪਤਾ ਨਹੀਂ ਕੀ ਕਿਸ ਕਰ ਲੈਣਗੇ, ਕਿਸੇ ਤੋਂ ਕੋਈ ਗੱਡੀ ਮੰਗ ਲੈਣਗੇ ਜਾਂ ਕੁਝ ਹੋਰ ਕਰ ਲੈਣਗੇ।
ਸ਼ਰਮ ਨੂੰ ਹੱਥ ਮਾਰ ਲਓ ਨਾ, ਤੁਸੀਂ ਤਪਾਇਆ ਕਰੋ ਸਿੰਘਾਂ ਨੂੰ। ਹਾਂਜੀ ਰੁਪਿੰਦਰ ਸਿੰਘ ਪੰਜਗਰਾਈ ਵੀਰ ਜੀ, ਬਿਲਕੁਲ ਬੇਵਕੂਫ ਲੋਕ ਨੇ ਜੀ, ਸ਼ਰਮ ਨਹੀਂ ਆ ਕੁੱਤਿਆਂ ਨੂੰ ਇਹਨਾਂ ਦੇ ਜੂਤ ਫੇਰਨਾ ਪੈਣਾ ਤਾਂ ਇਹਨਾਂ ਨੂੰ ਪਤਾ ਲੱਗਣਾ ਗੁਰੂ ਸਾਹਿਬ ਸਤਿਕਾਰ ਦਾ, ਵੀ ਸਤਿਕਾਰ ਕਿਵੇਂ ਕਰੀਦਾ। ਗੁਰੂ ਸਾਹਿਬ ਨੂੰ ਵਿੱਚ ਵਰਤਦੇ ਨੇ, ਰਾਜਨੀਤੀਆਂ ਕਰਦੇ ਆ, ਵੋਟਾਂ ਪਾਉਣ ਲੱਗੇ ਸ਼ਰਮ ਦੀ ਬੂਝਲਾਂ ਨੂੰ। ਇੱਕ 100 ਰੁਪਏ ਦੀ ਬੋਤਲ ਹੁੰਦੀ ਦਾਰੂ ਦੀ, ਉਹਦੇ ਪਿੱਛੇ ਵਿਕ ਜਾਂਦੇ ਨੇ। ਉਦੋਂ ਇਹਨਾਂ ਤੋਂ ਜ਼ਮੀਰ ਇਹਨਾਂ ਦਾ ਜਾਗਦਾ ਵੀ ਹਾਂ ਅਸੀਂ ਪੁੱਛੀਏ ਭਾਈ ਇਹ ਕੰਮ ਨਹੀਂ ਕੀਤਾ। 70 ਸਾਲ ਹੋ ਗਏ ਕਹਿੰਦੇ ਅਜੇ ਤੱਕ ਕਿਸੇ ਨੇ ਕੰਮ ਨਹੀਂ ਕੀਤਾ ਹੈਗਾ, ਵਿਕਾਸ ਨਹੀਂ ਕੀਤਾ 70 ਸਾਲਾਂ 'ਚ। ਤੁਸੀਂ ਪੁੱਛਿਆ ਵੀ ਨਹੀਂ 70 ਸਾਲਾਂ 'ਚ। ਵੋਟ ਫੇਰ ਆਇਆਂ ਨੂੰ ਪਾ ਦਿੰਦੇ ਹੋ। ਆ ਹੁਣੀ ਹਜੇ ਵੋਟਾਂ ਪੈ ਕੇ ਹਟੀਆਂ, ਹੁਣੀ ਦੇਖ ਲਓ ਕੀ ਰੰਗ ਲਾਏ ਤੁਸੀਂ ਪਿੰਡ ਵਾਲਿਓ। ਜਿਹੜੇ ਗੁਰੂ ਸਾਹਿਬ ਸਤਿਕਾਰ ਕਰਦੇ ਆ ਤੁਸੀਂ ਉਹਨੂੰ ਵੋਟਾਂ ਤਾਂ ਕਦੇ ਪਾਉਂਦੇ ਨਹੀਂ। ਜਿਨ੍ਹਾਂ ਨੂੰ ਬਾਣੀ ਦਾ ਸਤਿਕਾਰ ਹੀ ਨਹੀਂ ਤੁਸੀਂ ਉਹਨਾਂ ਨੂੰ ਵੋਟ ਪਾਉਂਦੇ ਹੋ। ਸਤਿਕਾਰ ਫਿਰ ਤੁਸੀਂ ਕਿੱਦਾਂ ਦਾ ਭਾਲਦੇ ਹੋ, ਕਿੱਦਾਂ ਦੀਆਂ ਗਲੀਆਂ ਭਾਲਦੇ ਹੋ, ਕਿੱਦਾਂ ਤੁਸੀਂ ਵਿਕਾਸ ਭਾਲਦੇ ਹੋ? ਵਿਕਾਸ ਉਹੀ ਕਰੂਗਾ ਜਿਹੜੇ ਕੋਈ ਅਕਲਮੰਦ ਹੋਣਗੇ, ਗੁਰੂ ਸਾਹਿਬ ਸਤਿਕਾਰ ਕਰਨ ਵਾਲੇ ਹੋਣਗੇ। ਇੱਕ ਵਾਰ ਬੇਨਤੀ ਕਰਦਾ ਵੀਰ ਜਿੰਨੇ ਸੁਣਦੇ ਨੇ, ਵੀਡੀਓ ਸ਼ੇਅਰ ਕਰ ਦਿਓ ਵੀਰ ਬਣ ਕੇ, ਗਾਂਹ ਦੀਆਂ ਵੀਡੀਓ ਸ਼ੇਅਰ ਕਰ ਦਿਓ। ਤੇ ਬਾਕੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਮੈਸੇਜ ਦੇਣਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ, ਗੁਰੂ ਸਾਹਿਬ ਨੂੰ ਘਰੇ ਲੈ ਕੇ ਆਉਣਾ ਸਤਿਕਾਰ ਨਾਲ ਲੈ ਕੇ ਆਇਆ ਕਰੋ। ਗੁਰੂ ਸਾਹਿਬ ਨੂੰ ਘਰੇ ਲੈ ਕੇ ਆਉਣਾ ਸਤਿਕਾਰ ਨਾਲ ਲੈ ਕੇ ਆਇਆ ਕਰੋ, ਗੱਡੀ 'ਚ ਲੈ ਆਇਆ ਕਰੋ, ਗੰਦਗੀ 'ਚ ਰੱਖ ਕੇ ਨਾ ਲੈ ਕੇ ਆਇਆ ਕਰੋ, ਵਧੀਆ ਤਰੀਕੇ ਨਾਲ ਘਰੇ ਲੈ ਕੇ ਆਓ। ਉਹ ਗੁਰੂ ਸਾਹਿਬ ਨੇ ਸਾਡੇ, ਗੁਰੂ ਗ੍ਰੰਥ ਸਾਹਿਬ ਸਤਿਕਾਰਯੋਗ ਨੇ, ਉਹਨਾਂ ਨੂੰ ਤਰੀਕੇ ਨਾਲ ਲੈ ਕੇ ਆਇਆ ਕਰੋ। ਮੁੜ ਕੇ ਰਾਹ 'ਚ ਖੜ੍ਹ ਕੇ ਰਾਜਨੀਤੀਆਂ ਕਰਦੇ ਹੋ। ਜਦੋਂ ਕੋਈ ਨੇੜੇ ਤੇੜੇ ਆਏ ਤਾਂ ਹੱਥ 'ਚ ਆ ਗਿਆ ਨਾ ਵੀ ਹਾਂ ਵੀ ਆਹ ਗਲਤ ਕੰਮ ਕਰਦਾ, ਗੁਰੂ ਸਾਹਿਬ ਨੂੰ ਇੱਦਾਂ ਖੜਾ ਕੇ ਕਿਤੇ ਕਰਦਾ, ਉਹਦੀ ਜੂਤ ਬਹੁਤ ਫੇਰਨਾ, ਧਿਆਨ ਰੱਖ ਲਿਓ। ਗੁਰੂ ਗ੍ਰੰਥ ਸਾਹਿਬ ਸਤਿਕਾਰ ਨਹੀਂ ਤੁਹਾਨੂੰ ਕਰਨਾ ਆਉਂਦਾ ਵੀ ਕਿਵੇਂ ਕਰਨਾ ਸੀ। ਚਲੋ ਇੰਨਾ ਕੁ ਮੈਸੇਜ ਸੀਗਾ ਵੀਰ, ਸੁਨੇਹਾ ਦੇਣਾ ਸੀ। ਮਨ 'ਚ ਗੁੱਸਾ ਆਇਆ, ਵੀਡੀਓ ਹੁਣੀ ਦੇਖੀ ਸੀ, ਮਨ 'ਚ ਬੜਾ ਗੁੱਸਾ ਆਇਆ। ਮਨ 'ਚ ਗੁੱਸਾ ਆਉਣ ਕਰਕੇ ਨਾ ਫਿਰ ਸੋਚਿਆ ਵੀ ਚਲੋ ਇਹਨਾਂ ਨੂੰ ਦਈਏ ਸੁਨੇਹਾ। ਸ਼ੇਅਰ ਕਰ ਦਿਓ ਵੀਰ, ਉਹਨਾਂ ਦੇ ਪਿੰਡ ਤੱਕ ਪਹੁੰਚ ਜਾਵੇ। ਬਾਕੀ ਜੇ ਉਹਨਾਂ ਦਾ ਕੋਈ ਪਿੰਡ ਵਾਲਾ ਸੁਣ ਲਵੇ ਤਾਂ ਫੋਨ ਵੀ ਕਰ ਲਵੇ। 99 15 15 98 28 ਇਹ ਨੰਬਰ ਆ ਵੀਰ ਦਾ, 99 15 15 98 28 ਨੰਬਰ ਆ। ਜੇ ਕਿਤੇ ਪਿੰਡ ਵਾਲੇ ਨੇ ਜਿਨ੍ਹਾਂ ਨੇ ਵੀਡੀਓ ਪਾਈ ਸੀ ਕਿਤੇ ਉਹ ਸੁਣਨਗੇ ਦੇਖਣਗੇ ਤਾਂ ਫੋਨ ਵੀ ਕਰ ਲੈਣਾ, ਫਿਰ ਜਾ ਕੇ ਜੂਤ ਭਰਾ ਕੇ ਵੀ ਆਵਾਂਗੇ।
ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਹਾਂ ਗੁਰੂ ਪਿਆਰਿਓ, ਵੀਰ ਨੇ ਕੋਈ ਗਲਤ ਗੱਲ ਨਹੀਂ ਕਹੀ, ਕਿਉਂਕਿ ਸਾਡੀ ਆਪਣੀ ਜ਼ਹਿਨੀਅਤ ਉੱਦਾਂ ਦੀ ਹੋ ਗਈ ਹੈ ਕਿ ਅਗਰ ਅਸੀਂ ਗੁਰੂ ਘਰ ਜਾਂ ਮੰਦਰ ਜਾਂ ਮਸਜਿਦ ਮੱਥਾ ਟੇਕਣ ਜਾਂਦੇ ਹਾਂ ਤਾਂ ਪਰਸ ਦੇ ਵਿੱਚੋਂ ਸਭ ਤੋਂ ਛੋਟਾ ਨੋਟ ਦੇਖਦੇ ਹਾਂ ਕਿਹੜਾ ਹੈ ਮੱਥਾ ਟੇਕਣ ਵਾਸਤੇ। ਪਰ ਹਾਂ, ਉਹੀ ਅਗਰ ਅਸੀਂ ਕਿਤੇ ਅਯਾਸ਼ੀ ਦੇ ਅੱਡੇ 'ਤੇ ਬੈਠੇ ਹੋਈਏ ਜਾਂ ਕਿਤੇ ਖਾਣ ਪੀਣ ਵਾਸਤੇ ਬੈਠੇ ਹੋਈਏ ਤਾਂ ਅਸੀਂ ਇਹ ਨਹੀਂ ਵੇਖਦੇ ਕਿ ਅਸੀਂ ਕਿੰਨਾ ਕੀ ਪੈਸਾ ਸਪੈਂਡ ਉੱਥੇ ਕਰ ਚੁੱਕੇ ਹਾਂ। ਹੁਣ ਉੱਥੋਂ ਹੀ ਅੰਦਾਜ਼ਾ ਲੱਗ ਸਕਦਾ ਹੈ ਕਿ ਅਸੀਂ ਕਿਸ ਦੀ ਕਿੰਨੀ ਕੀ ਇੱਜ਼ਤ ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਕਿੰਨਾ ਪਿਆਰ ਕਰਦੇ ਹਾਂ ਜਾਂ ਆਪਣੇ ਗੁਰੂ ਨੂੰ ਜਾਂ ਆਪਣੇ ਭਗਵਾਨ ਨੂੰ ਕਿੰਨਾ ਕੀ ਪਿਆਰ ਕਰਦੇ ਹਾਂ, ਕਿਉਂਕਿ ਤੁਹਾਡੇ ਬਿਹੇਵੀਅਰ ਤੋਂ, ਤੁਹਾਡੀ ਡੀਲਿੰਗ ਤੋਂ ਹੀ ਉਸ ਚੀਜ਼ ਦਾ ਪਤਾ ਲੱਗਦਾ ਹੈ ਕਿ ਤੁਸੀਂ ਸਾਹਮਣੇ ਵਾਲੇ ਬਾਰੇ ਕੀ ਸੋਚਦੇ ਹੋ, ਉਸ ਦੀ ਕਿੰਨੀ ਕੀ ਇੱਜ਼ਤ ਕਰਦੇ ਹੋ, ਕਿੰਨੀ ਕੀ ਰਿਸਪੈਕਟ ਕਰਦੇ ਹੋ। ਤੇ ਦਿਲੋਂ ਰਿਸਪੈਕਟ ਕਰਨ ਵਾਲੇ, ਦਿਲੋਂ ਇੱਜ਼ਤ ਕਰਨ ਵਾਲੇ ਕਦੇ ਵੀ ਅਜਿਹਾ ਕੋਈ ਵੀ ਕਾਰਜ ਨਹੀਂ ਕਰਦੇ ਜਿਸ ਦੇ ਨਾਲ ਕਿਸੇ ਦੀਆਂ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ। ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।